ਸਿਆਣੇ ਵੀ ਕਹਿੰਦੇ ਨੇ ਕਿ ਹਮੇਸ਼ਾ ਕਾਹਲੀ ਅੱਗੇ ਟੋਏ ਹੁੰਦੇ ਨੇ। ਜੀ ਹਾਂ, ਇਸ ਦੀ ਲਾਈਵ ਵੀਡੀਓ ਦੇਖ ਕੇ ਐਗਜ਼ਾਮਪਲ ਤੁਹਾਨੂੰ ਪਤਾ ਲੱਗ ਜਾਵੇਗੀ। ਜੀ ਹਾਂ, ਅਸੀਂ ਹੁਣ ਕਾਹਲੀ ਤਾਂ ਜ਼ਰੂਰ ਕਰਦੇ ਹਾਂ ਕਿ ਜਦੋਂ ਟ੍ਰੈਫਿਕ ਹੁੰਦੀ ਹੈ ਜਾਂ ਭੀੜ ਭਾੜ ਵਾਲਾ ਇਲਾਕਾ ਹੁੰਦਾ ਤਾਂ ਉੱਥੋਂ ਅਸੀਂ ਆਪਣੇ ਵੱਲੋਂ ਵੀ ਤੇਜ਼ੀ ਦੇ ਨਾਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਕਿ ਚੱਲ ਭਾਈ ਕੋਈ ਗੱਲ ਨਹੀਂ, ਇੱਥੋਂ ਅਸੀਂ ਕੱਢ ਲਾਂਗੇ। ਪਰ ਕਿਤੇ ਨਾ ਕਿਤੇ ਜਦੋਂ ਨਾ ਨਿਕਲੇ ਜਾਂ ਫਿਰ ਕੋਈ ਅੱਗੇ ਆ ਜਾਵੇ ਜਾਂ ਫਿਰ ਅਜਿਹੀ ਭਸੂੜੀ ਪੈਂਦੀ ਹੈ ਤਾਂ ਫਿਰ ਸਿੱਧੀ ਅਸੀਂ ਮੌਤ ਨੂੰ ਚੁਣੌਤੀ ਦੇਣ ਵਾਲੀ ਗੱਲ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਕੈਮਰਿਆਂ ਦੇ ਵਿੱਚ ਪੂਰੀ ਘਟਨਾ ਕੈਦ ਹੋ ਚੁੱਕੀ ਹੈ। ਜੀ ਹਾਂ, ਇੱਥੋਂ ਪਤਾ ਲੱਗਦਾ ਹੈ ਕਿ ਕਾਹਲੀ ਕਿੰਨੀ ਕੀਤੀ ਹੈ ਇਸ ਵਿਅਕਤੀ ਨੇ ਔਰ ਉਸ ਤੋਂ ਬਾਅਦ ਉਸ ਦਾ ਖਾਮਿਆਜਾ ਇਸ ਨੂੰ ਕੀ ਭੁਗਤਣਾ ਪਿਆ। ਭੀੜ ਭਾੜ ਵਾਲਾ ਬਿਲਕੁਲ ਇਹ ਇਲਾਕਾ ਹੈ, ਮੈਂ ਤੁਹਾਨੂੰ ਦੱਸ ਦੇਣਾ ਚਾਹਾਂਗਾ, ਕਪੂਰਥਲਾ ਤੋਂ ਜਲੰਧਰ ਰੋਡ ਹੈ ਔਰ ਉੱਥੇ ਹੀ ਰਾਤ ਦਾ ਸਮਾਂ ਹੋਇਆ, ਤਕਰੀਬਨ 8, 8:15 ਵਜੇ ਦਾ ਸਮਾਂ ਹੋਇਆ ਸੀ ਜਿਸ ਸਮੇਂ ਇਹ ਭਿਆਨਕ ਹਾਦਸਾ ਵਾਪਰਿਆ। ਔਰ ਦੋਨਾਂ ਪਾਸਿਆਂ ਤੋਂ, ਇੱਕ ਪਾਸਿਓਂ ਬੱਸ ਆ ਰਹੀ ਹੈ, ਦੂਸਰੇ ਪਾਸਿਓਂ ਗੱਡੀਆਂ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਵਾਲਾ ਏਰੀਆ, ਕਿੰਨਾ ਭੀੜ ਭੜੱਕਾ ਇਸ ਜਗ੍ਹਾ ਦੇ ਉੱਪਰ ਪਿਆ ਹੋਇਆ। ਔਰ ਇੰਨੇ ਨੂੰ ਦੂਸਰੇ ਪਾਸੇ ਵੀ ਗੱਡੀਆਂ, ਕੋਈ ਬੱਸ ਜਾ ਰਹੀ ਹੈ ਔਰ ਦੂਸਰੀ ਸਾਈਡ ਤੋਂ ਵੀ ਟਿੱਪਰ ਜਾ ਰਿਹਾ, ਟਰੱਕ ਜਾ ਰਿਹਾ। ਔਰ ਟਰੱਕ ਦੇ ਬਿਲਕੁਲ ਸਾਈਡ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸਕੂਟਰੀਆਂ ਲੱਗੀਆਂ ਨੇ, ਸਾਈਕਲ ਖੜਾ ਹੋਇਆ। ਤਾਂ ਇਸੇ ਤਰੀਕੇ ਦੇ ਨਾਲ ਇੱਕ ਵਿਅਕਤੀ ਨੇ ਕੀ ਕੀਤਾ ਕਿ ਟਿੱਪਰ ਦੇ ਲਾਗੋਂ ਦੀ ਆਪਣੀ ਬਾਈਕ ਕੱਢਣ ਦੀ ਕੋਸ਼ਿਸ਼ ਕੀਤੀ ਹੈ ਕਿ ਚੱਲ ਮੈਂ ਛੇਤੀ ਦੇ ਨਾਲ ਕੱਢ ਲਵਾਂਗਾ, ਪਰ ਥਾਂ ਥੋੜਾ ਸੀਗਾ। ਔਰ ਦੂਸਰੇ ਪਾਸੇ ਜਦੋਂ ਟਿੱਪਰ ਦੇ ਬਿਲਕੁਲ ਦੇਖ ਸਕਦੇ ਹੋ ਕਿ ਰਾਈਟ ਹੈਂਡ ਸਾਈਡ ਤੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਲੈਫਟ ਹੈਂਡ ਸਾਈਡ ਤੋਂ ਕੱਢਣ ਦੀ ਕੋਸ਼ਿਸ਼ ਕਰਦਾ, ਤਾਂ ਉਸੇ ਸਮੇਂ ਅੱਗੇ ਅੱਗੇ ਸਾਈਕਲ ਹੁੰਦਾ ਹੈ, ਅੱਗੇ ਸਕੂਟਰੀਆਂ ਖੜੀਆਂ ਹੁੰਦੀਆਂ ਨੇ, ਤਾਂ ਉੱਥੇ ਹੀ ਜਾ ਕੇ ਫਿਰ ਸਾਈਕਲ 'ਚ ਜਦੋਂ ਵੱਜਦਾ ਤਾਂ ਟਿੱਪਰ ਵਾਲੀ ਸਾਈਡ ਨੂੰ ਉਹਦਾ ਸਿਰ ਹੋ ਜਾਂਦਾ। ਜਦੋਂ ਡਿੱਗਦਾ ਹੈ ਤੇ ਜਿਹੜਾ ਸਿਰ ਹੈ ਉਹ ਟਿੱਪਰ ਦੇ ਬਿਲਕੁਲ ਟਾਇਰ ਦੇ ਹੇਠਾਂ ਆ ਜਾਂਦਾ ਹੈ। ਤਾਂ ਉਸ ਤੋਂ ਅੱਗੇ ਦੀ ਤਸਵੀਰ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਉਹ ਦੇਖ ਕੇ ਤੁਹਾਡੇ ਵੀ ਰੌਂਗਟੇ ਜਿਹੜੇ ਉਹ ਖੜੇ ਹੋ ਜਾਣਗੇ ਕਿ ਜਦੋਂ ਟਿੱਪਰ ਇਸ ਬੰਦੇ ਦੇ ਸਿਰ ਦੇ ਉੱਪਰੋਂ ਦੀ ਚੜ੍ਹਦਾ ਹੈ ਤਾਂ ਬਿਲਕੁਲ ਜਿਹੜਾ ਸਿਰ ਉਹਦਾ ਹੈ ਉਹ ਪਿਸ ਜਾਂਦਾ ਹੈ, ਜਿਵੇਂ ਕਿ ਪੂਰਾ ਕੁਝ ਰੋਡ ਦੇ ਉੱਪਰ ਖਿਲਰਿਆ ਹੋਵੇ। ਤਾਂ ਇਸ ਤਰੀਕੇ ਦੇ ਨਾਲ ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਕਾਹਲੀ ਕਿੰਨੀ ਕਰਦੇ ਨੇ ਲੋਕ। ਹਾਲਾਂਕਿ ਜਗ੍ਹਾ ਤਾਂ ਕਿਸੇ ਪਾਸੇ ਵੀ ਨਹੀਂ ਹੈ, ਨਾ ਰਾਈਟ ਸਾਈਡ ਤੇ ਜਗ੍ਹਾ, ਨਾ ਲੈਫਟ ਸਾਈਡ ਤੇ ਜਗ੍ਹਾ। ਅੱਗੇ ਤਾਂ ਰੋਡ ਵੀ ਓਨਾ ਕੁ ਹੈ ਔਰ ਟ੍ਰੈਫਿਕ ਵੀ ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਤੋਂ ਆਵਾਜਾਈ ਜਿਹੜੀ ਉਹ ਬਰਕਰਾਰ ਹੈ। ਇੱਕ ਪਾਸੇ ਗੱਡੀਆਂ, ਬੱਸਿਸ ਹੈ, ਦੂਸਰੇ ਪਾਸੇ ਵੀ ਗੱਡੀਆਂ ਤੇ ਟਰੱਕ ਦੀ ਆਵਾਜਾਈ ਚੱਲ ਰਹੀ ਹੈ। ਤਾਂ ਇਸੇ ਤਰੀਕੇ ਦੇ ਨਾਲ ਇਸ ਵਿਅਕਤੀ ਨੇ ਕੋਸ਼ਿਸ਼ ਕੀਤੀ ਕਿ ਮੈਂ ਟਰੱਕ ਦੇ ਲੈਫਟ ਹੈਂਡ ਸਾਈਡ ਤੋਂ ਚਲੋ ਕੱਢ ਲਾਂਗਾ ਭੀੜ ਭਾੜ ਵਾਲੇ ਇਲਾਕੇ 'ਚੋਂ, ਪਰ ਜਦੋਂ ਕੱਢਣ ਲੱਗਦਾ ਤਾਂ ਮੂਹਰੇ ਸਾਈਕਲ ਖੜਾ ਹੈ, ਸਕੂਟਰੀਆਂ ਖੜੀਆਂ ਨੇ, ਤਾਂ ਫਿਰ ਉਸੇ ਦੇ ਵਿੱਚ ਜਾ ਕੇ ਜਦੋਂ ਉਸ ਦਾ ਮੋਟਰਸਾਈਕਲ ਵੱਜਦਾ ਹੈ ਤਾਂ ਉਹ ਫਿਰ ਡਿੱਗ ਜਾਂਦਾ ਹੈ। ਤਾਂ ਉਸ ਦਾ ਜਿਹੜਾ ਸਿਰ ਹੈ ਉਹ ਟਿੱਪਰ ਦੇ ਟਾਇਰ ਦੇ ਹੇਠਾਂ ਆ ਜਾਂਦਾ ਹੈ, ਤਾਂ ਤੁਰੰਤ ਮੌਕੇ ਤੇ ਹੀ ਉਸ ਦੀ ਤੜਫ ਤੜਫ ਕੇ ਮੌਤ ਹੋ ਜਾਂਦੀ ਹੈ। ਤਾਂ ਇਹ CCTV ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਚੁੱਕੀ ਹੈ। ਤਾਂ ਅਸੀਂ ਤੁਹਾਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਬੇਸ਼ੱਕ ਤੁਹਾਨੂੰ ਸਮਾਂ ਜ਼ਿਆਦਾ ਲੱਗਦਾ ਹੈ, ਕਿਤੇ ਤੁਸੀਂ ਪਹੁੰਚਣਾ, ਮੰਨਦੇ ਹਾਂ ਕਿ ਬੜੇ ਰੁਝੇਵੇਂ ਹੁੰਦੇ ਨੇ, ਛੇਤੀ ਪਹੁੰਚਣਾ ਹੁੰਦਾ ਹੈ, ਕਾਹਲੀ ਹੁੰਦੀ ਹੈ ਬੰਦੇ ਨੂੰ, ਪਰ ਇਸ ਦੇ ਨਾਲੋਂ ਤਾਂ ਚੰਗਾ ਹੈ ਤੁਸੀਂ 5 ਮਿੰਟ, 10 ਮਿੰਟ ਜਾਂ 20 ਮਿੰਟ ਤੁਸੀਂ ਲੇਟ ਪਹੁੰਚਦੇ ਹੋ, ਘੱਟੋ ਘੱਟ ਤੁਹਾਡੀ ਜ਼ਿੰਦਗੀ ਤਾਂ ਸੇਫ ਹੈ ਨਾ। ਪਰ ਜੇਕਰ ਤੁਸੀਂ ਅਜਿਹੀ ਹਰਕਤ ਕਰਦੇ ਹੋ, ਤੁਹਾਨੂੰ ਪਤਾ ਹੈ ਕਿ ਭੀੜ ਭਾੜ ਵਾਲਾ ਇਲਾਕਾ ਹੈ, ਇੱਧਰੋਂ ਦੀ ਟਿੱਪਰ ਜਾ ਰਿਹਾ, ਦੂਸਰੇ ਪਾਸੇ ਸਕੂਟਰੀ, ਮੋਟਰਸਾਈਕਲ, ਸਾਈਕਲ ਖੜੇ ਹੋਏ ਨੇ, ਤਾਂ ਫਿਰ ਵੀ ਤੁਸੀਂ ਇਸ ਤਰੀਕੇ ਦੇ ਨਾਲ ਇੱਥੋਂ ਘਟਨਾ ਕਰਦੇ ਹੋ, ਬਾਵਜੂਦ ਇਸ ਦੇ ਇੱਥੋਂ ਮੋਟਰਸਾਈਕਲ ਕੱਢਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈਂਦਾ ਹੈ, ਤਾਂ ਤੁਹਾਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਆ। ਤਾਂ ਉਹੀ ਇਸ ਵਿਅਕਤੀ ਦੇ ਨਾਲ ਹੋਇਆ। ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਗ੍ਹਾ ਨਾ ਹੋਣ ਦੇ ਬਾਵਜੂਦ ਵੀ ਇਸ ਨੇ ਕੱਢਣ ਦੀ ਕੋਸ਼ਿਸ਼ ਕੀਤੀ, ਇਸ ਦਾ ਬੈਲੈਂਸ ਵਿਗੜਿਆ, ਸਾਈਕਲ ਦੇ ਨਾਲ ਇਸ ਦੇ ਮੋਟਰਸਾਈਕਲ ਦੀ ਟੱਕਰ ਹੋਈ, ਤਾਂ ਆਪ ਜਦੋਂ ਡਿੱਗਦਾ ਹੈ ਤਾਂ ਸਿਰ ਜਿਹੜਾ ਉਹ ਟਿੱਪਰ ਵਾਲੀ ਸਾਈਡ ਚਲਿਆ ਜਾਂਦਾ ਹੈ, ਤਾਂ ਸਿਰ ਟਿੱਪਰ ਦੇ ਟਾਇਰ ਦੇ ਹੇਠਾਂ ਆ ਜਾਂਦਾ ਹੈ, ਤਾਂ ਉੱਥੇ ਹੀ ਉਸ ਦੀ ਤੜਫ ਤੜਫ ਕੇ।